ਪਹਿਰੂਪੀਏ ਨੇ। ਸਾਡੀ ਕੌਮ ਦੇ ਵਿੱਚ ਇੰਨੇ ਕੁ ਪਹਿਰੂਪੀਏ ਆ ਗਏ ਕਿ ਸਾਡੀ ਕੌਮ ਨੂੰ ਹਰ ਕੋਈ ਠੱਗਦਾ ਤੇ ਅੱਗੇ ਚਲਿਆ ਜਾਂਦਾ। ਸਾਡੀ ਕੌਮ ਤੋਂ ਜਦੋਂ ਪੈਸੇ ਇਕੱਠੇ ਕਰਨੇ ਹੁੰਦੇ ਆ, ਇਹਨਾਂ ਦੀਆਂ ਸਿਰਾਂ ਤੇ ਪੱਗਾਂ ਵੀ ਆ ਜਾਂਦੀਆਂ ਨੇ ਤੇ ਇਹ ਬੜੇ ਨਿਮਾਣੇ ਜਿਹੇ ਹੋ ਕੇ, ਬੜੇ ਨਿਮਾਣੇ ਜਿਹੇ ਹੋ ਕੇ ਕਹਿੰਦੇ ਆ ਜੀ ਸਾਡੀ ਫਿਲਮ ਨੂੰ ਕਾਮਯਾਬ ਕਰੋ। ਪਰ ਜਦੋਂ ਗਰਾਊਂਡ ਤੇ ਦੇਖੀਏ ਤੇ ਗਰਾਊਂਡ ਤੇ ਜਾ ਕੇ ਇਹ ਸਿੱਖੀ ਦੇ ਵਿਰੁੱਧ ਖੜੇ ਹੋ ਜਾਂਦੇ ਆ। ਮੈਂ ਸਿੱਧਮ ਸਿੱਧੀ ਗੱਲ ਮੈਂ ਲੁਕੋ ਕੇ ਨਹੀਂ ਕਰਦਾ, ਗੱਲ ਕਰਦਾ ਮੈਂ ਗਿੱਪੀ ਗਰੇਵਾਲ ਦੀ, ਗੁਰਪ੍ਰੀਤ ਘੁੱਗੀ ਦੀ, ਕਈ ਬੰਦਿਆਂ ਦੀ, ਕਰਮਜੀਤ ਅਨਮੋਲ ਦੀ, ਕਈ ਬੰਦੇ ਨੇ ਜਿਨ੍ਹਾਂ ਦੀ ਫਿਲਮ ਅੱਜ ਅਰਦਾਸ ਆ ਰਹੀ ਹੈ। ਮੈਂ ਫਿਲਮ ਦੇ ਵਿਰੋਧ 'ਚ ਨਹੀਂ ਆ, ਮੈਂ ਮੇਰੇ ਸਿੱਖਾਂ ਨੂੰ, ਸਾਡੀ ਕੌਮ ਨੂੰ ਮੈਂ ਇਹ ਗੱਲ ਸਮਝਾਉਣੀ ਚਾਹੁੰਦਾ, ਇਹ ਦੱਸਣੀ ਚਾਹੁੰਦਾ, ਬੇਨਤੀ ਕਰਨੀ ਚਾਹੁੰਦਾ ਕਿ ਇਹੀ ਲੋਕ ਸੀ ਜਦੋਂ ਸਿੱਖ ਕੌਮ ਕਹਿ ਰਹੀ ਸੀ ਕਿ ਤੁਸੀਂ ਸਰਦਾਰ ਸਰਬਜੀਤ ਸਿੰਘ ਜੀ ਖਾਲਸਾ ਦੇ ਹੱਕ 'ਚ ਖੜੇ ਹੋਵੋ, ਪਰ ਇਹੀ ਘੁੱਗੀ, ਇਹੀ ਗਿੱਪੀ ਗਰੇਵਾਲ, ਇਹੀ ਦੇਵ ਖਰੋੜ ਵਰਗੇ ਉਹ ਕਰਮਜੀਤ ਅਨਮੋਲ ਦੇ ਹੱਕ 'ਚ ਖੜ ਗਏ ਸੀ ਜਾ ਕੇ। ਜਦੋਂ ਤਾਂ ਇਸ ਕੌਮ ਤੋਂ ਪੈਸੇ ਕਮਾਉਣੇ ਐ, ਉਦੋਂ ਤਾਂ ਇਹ ਕੌਮ ਯਾਦ ਆ ਜਾਂਦੀ ਹੈ, ਇਹਨਾਂ ਦੇ ਸਿਰਾਂ ਤੇ ਪੱਗਾਂ ਆ ਜਾਂਦੀਆਂ ਨੇ। ਤੇ ਜਦੋਂ ਗਰਾਊਂਡ ਲੈਵਲ ਤੇ ਕੌਮ ਦੇ ਨਾਲ ਖੜਨਾ ਹੈ, ਕੌਮ ਦੀ ਹਮਾਇਤ ਕਰਨੀ ਹੈ, ਉਦੋਂ ਇਹਨਾਂ ਦੇ ਸੱਪ ਲੜ ਜਾਂਦਾ, ਸੱਪ। ਉਦੋਂ ਇਹਨਾਂ ਦੇ ਸਿਰਾਂ ਤੇ ਪੱਗਾਂ ਵੀ ਲਹਿ ਜਾਂਦੀਆਂ ਨੇ ਤੇ ਇਹ ਕੌਮ ਦੇ ਖਿਲਾਫ ਵੀ ਹੁੰਦੇ ਆ। ਉਹ ਇੰਨੇ ਕੁ ਲਾਲਚੀ ਬੰਦੇ ਆ ਇਹ ਪੰਜਾਬੀਓ, ਇੰਨੇ ਕੁ ਲਾਲਚੀ ਬੰਦੇ ਕਿ ਇਹ ਆਪਣੀ ਫਿਲਮ ਚਲਾਉਣ ਦੀ ਖਾਤਰ ਕੁਝ ਵੀ ਕਰ ਸਕਦੇ ਆ। ਤੇ ਸਾਡੀ ਕੌਮ ਭੋਲੀ ਭਾਲੀ ਲੱਗ ਕੇ ਇਹਨਾਂ ਦੇ ਮਗਰ ਸਿਨੇਮਿਆਂ ਦੇ ਵਿੱਚ ਜਾਂਦੇ ਆ ਤੇ ਇਹਨਾਂ ਨੂੰ ਕਰੋੜਾਂ ਰੁਪਈਆ ਘਰੇ ਬੈਠੇ ਨੂੰ ਕਮਾ ਕੇ ਦੇ ਦਿੰਦੇ ਆ। ਮੈਂ ਪੁੱਛਣਾ ਚਾਹੁੰਦਾ ਕਿ ਕਿੱਥੇ ਸੀ ਇਹ ਜਦੋਂ ਭਾਈ ਸਰਬਜੀਤ ਸਿੰਘ ਖਾਲਸਾ ਨਾਲ ਖੜਨਾ ਸੀ? ਉਹ ਕੁਰਬਾਨੀ ਯਾਦ ਕਰੋ, ਸ਼ਹੀਦ ਭਾਈ ਬੇਅੰਤ ਸਿੰਘ, ਕਿੱਡੀ ਵੱਡੀ ਕੁਰਬਾਨੀ, ਕੌਮ ਦੀ ਪੱਗ ਸਿਰ ਤੇ ਰੱਖ ਦਿੱਤੀ ਸੀ, ਕੌਮ ਨੂੰ ਮੁੜ ਤੋਂ ਜਿਉਂਦਾ ਕਰ ਦਿੱਤਾ ਸੀ। ਤੇ ਉਹਨਾਂ ਦੇ ਬੇਟੇ ਸਰਬਜੀਤ ਸਿੰਘ ਜੀ ਫਰੀਦਕੋਟ ਤੋਂ ਚੋਣ ਲੜਦੇ ਸੀ ਤੇ ਉਹਨਾਂ ਦੇ ਖਿਲਾਫ ਇਹਨਾਂ ਦਾ ਯਾਰ ਕਰਮਜੀਤ ਅਨਮੋਲ ਖੜਾ ਹੋਇਆ। ਤੇ ਇਹ ਸਾਰਾ ਨਚਾਰ ਮਹਿਕਮਾ ਇਕੱਠੇ ਹੋਏ ਤੇ ਇਕੱਠੇ ਹੋ ਕੇ ਉਹਦੀ ਹਮਾਇਤ 'ਚ, ਇਹ ਵੀ ਨਹੀਂ ਦੇਖਿਆ ਕਿ ਵਿਰੁੱਧ ਕੌਣ ਖੜਾ ਹੈ, ਇਹ ਵੀ ਨਹੀਂ ਦੇਖਿਆ ਕਿੱਡੀ ਵੱਡੀ ਕੁਰਬਾਨੀ ਹੈ, ਇਹ ਸਿਰਫ ਸਾਡਾ ਯਾਰ ਹੈ। ਆ ਮੈਂ ਦੇਵ ਖਰੋੜ ਨੂੰ ਕਹਿਣਾ ਚਾਹੁੰਦਾ, ਓਏ ਭਰਾਵਾ, ਤੂੰ ਹਰੇਕ ਜਿਹੜੀ Interview ਤੇਰੀ ਆਉਂਦੀ ਹੈ ਉਹਦੇ ਵਿੱਚ ਕਹਿ ਨਾ ਅਸੀਂ ਤਾਂ ਆਪਣੇ ਯਾਰ ਨਾਲ ਖੜੇ ਆਂ ਤੇ ਹੈਗੇ ਅਸੀਂ ਸਿੱਖ ਆਂ। ਉਹ ਸਿੱਖਾਂ ਦਾ ਸਿਧਾਂਤ ਕੀ ਹੈ? ਸਿੱਖਾਂ ਨੇ ਕੁਰਬਾਨੀਆਂ ਕਿੱਡੀਆਂ ਕੁ ਦਿੱਤੀਆਂ ਨੇ?
ਸਿੱਖੀ ਦੀ ਖਾਤਰ ਪਰਿਵਾਰ ਵਾਰਤੇ ਸੀ ਗੁਰੂ ਨੇ, ਆਪਣੇ ਬੱਚੇ ਤੱਕ ਵਾਰਤੇ ਸੀ, ਵਿਛੋੜਾ ਪੈ ਗਿਆ ਸੀ ਸਿੱਖੀ ਦੀ ਖਾਤਰ। ਓਏ ਤੂੰ ਇੱਕ ਆਪਦੇ ਯਾਰ ਨੂੰ ਨਹੀਂ ਛੱਡ ਸਕਿਆ ਕੌਮ ਦੀ ਖਾਤਰ। ਤੂੰ ਕਹਿੰਦਾ ਮੈਂ ਯਾਰੀ ਨਿਭਾਈ ਹੈ, ਤੇ ਫਿਰ ਤੂੰ ਕਾਹਦਾ ਸਿੱਖ ਆ ਓਏ? ਇੱਕ ਪਾਸੇ ਕੌਮ ਖੜੀ ਹੈ ਤੇ ਦੂਜੇ ਪਾਸੇ ਤੇਰਾ ਯਾਰ ਹੈ, ਤੈਂ ਯਾਰ ਚੁਣ ਲਿਆ ਤੇ ਕੌਮ ਨੂੰ ਧੱਕਾ ਦੇਤਾ। ਤੂੰ ਊਂ ਕਹਾਉਣਾ ਮੈਂ ਸਿੱਖ ਆਂ, ਤੇ ਹਰੇਕ Interview 'ਚ ਇਹ ਗੱਲ ਛੇੜਨ ਦਾ ਮੁੱਦਾ ਜਿਹੜਾ ਉਹ ਕਿਉਂ? ਹਰੇਕ Interview ਦੇ ਵਿੱਚ ਕੌਮ ਨਾਲ ਮੱਥਾ ਨਹੀਂ ਲਾਈਦਾ ਭਰਾਵਾ ਦੇਵ ਖਰੋੜਾ, ਕੌਮ ਨਾਲ ਮੱਥਾ ਨਹੀਂ ਲਾਈਦਾ, ਕੌਮ ਨਾਲ ਮੱਥਾ ਨਹੀਂ ਲਾਈਦਾ। ਜਿਨ੍ਹਾਂ ਨੇ ਕੌਮ ਨਾਲ ਮੱਥੇ ਲਾਏ ਐ ਤੇ ਉਹ ਅੱਜ ਖੂੰਜੇ ਲੱਗੇ ਬੈਠੇ ਐ। ਇੱਥੇ ਬਹੁਤ ਲੋਕ ਨੇ ਜਿਹੜੇ ਪਹਿਰੂਪੀਏ ਬਣੇ ਫਿਰਦੇ ਐ, ਦਾੜ੍ਹੀਆਂ ਰੱਖਦੇ ਐ, ਪੱਗਾਂ ਬੰਨ੍ਹਦੇ ਐ, ਸਿੱਖ ਕਹਾਉਂਦੇ ਐ ਤੇ ਦੇਖਣ ਨੂੰ ਵੀ ਲੱਗਦੇ ਐ ਕਿ ਸਿੱਖ ਐ, ਪਰ ਅੰਦਰੋਂ ਕੀ ਨੇ? ਅੰਦਰੋਂ ਖੜਦੇ ਕਿਹਨਾਂ ਨਾਲ ਨੇ? ਬੁੱਚੜਾਂ ਦੇ ਨਾਲ, ਜਿਨ੍ਹਾਂ ਨੇ ਸਾਡੀ ਕੌਮ ਨੂੰ ਤਸੀਹੇ ਦਿੱਤੇ ਹੋਣ, ਸਾਡੇ ਅਕਾਲ ਤਖਤ ਢਾਤੇ ਹੋਣ, ਸਾਡੇ ਗੁਰੂ ਦੀਆਂ ਬੇਅਦਬੀਆਂ ਕਰਵਾਤੀਆਂ ਹੋਣ, ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਸੁੱਟਤਾ ਹੋਵੇ, ਤੇ ਖੜਦੇ ਉਹਨਾਂ ਨਾਲ ਨੇ, ਦੇਖਣ ਨੂੰ ਸਿੱਖ ਲੱਗਦੇ ਆ। ਤੇ ਉਹੀ ਗੱਲ ਕੀਤੀ ਆ ਗਿੱਪੀ ਗਰੇਵਾਲ ਵਰਗਿਆਂ ਨੇ, ਘੁੱਗੀ ਵਰਗਿਆਂ ਨੇ, ਜਿਹੜੇ ਕੌਮ ਨੂੰ ਪਾਗਲ ਬਣਾ ਕੇ ਕਰੋੜਾਂ ਰੁਪਈਆ ਇਕੱਠੇ ਕਰਕੇ ਲੈ ਜਾਣਗੇ, ਤੇ ਪਰ ਜਦੋਂ ਖੜਨਾ ਸੀ ਕੌਮ ਦੇ ਨਾਲ ਤੇ ਉਦੋਂ ਇਹਨਾਂ ਦੇ ਕਰਮਜੀਤ ਅਨਮੋਲ ਯਾਦ ਆ ਗਿਆ ਸੀ। ਉਦੋਂ ਇਹਨਾਂ ਨੂੰ ਕੋਈ ਸਿੱਖੀ ਯਾਦ ਨਹੀਂ ਆਈ, ਉਦੋਂ ਇਹਨਾਂ ਨੂੰ ਕੋਈ ਕੁਰਬਾਨੀ ਯਾਦ ਨਹੀਂ ਆਈ, ਉਦੋਂ ਇਹਨਾਂ ਨੂੰ ਇਹ ਨਹੀਂ ਦੇਖਿਆ ਕਿ ਜੇ ਕਿਤੇ 19-21 ਹੋ ਗਈ, ਭਾਈ ਸਰਬਜੀਤ ਸਿੰਘ ਖਾਲਸਾ ਜੀ ਹਾਰ ਗਏ ਤੇ ਕੀ ਮੂੰਹ ਦਿਖਾਉਣਗੇ ਯਾਰ। ਉਦੋਂ ਇਹਨਾਂ ਦੇ ਕੋਈ ਯਾਦ ਨਹੀਂ ਆਇਆ। ਅੱਜ ਕਰੋੜਾਂ ਰੁਪਈਆ ਕਮਾਉਣਾ ਹੈ, ਅੱਜ ਸਿਰਾਂ ਤੇ ਪੱਗਾਂ ਨੇ ਤੇ ਅੱਜ ਹੱਥ ਜੋੜਦੇ ਫਿਰਦੇ ਐ। ਅੱਜ ਕਹਿੰਦੇ ਆ ਸਾਡੀ ਮੂਵੀ ਦੇਖੋ। ਜਦੋਂ ਤਾਂ ਗਰਾਊਂਡ ਲੈਵਲ ਤੇ ਖੜਨਾ ਹੈ, ਉਦੋਂ ਇਹਨਾਂ ਨੂੰ ਕੋਈ ਸਿੱਖੀ ਯਾਦ ਨਹੀਂ, ਤੇ ਜਦੋਂ ਸਿਨੇਮਿਆਂ ਦੇ ਵਿੱਚ ਆਪਣੀ ਫਿਲਮ ਲਾਉਣੀ ਹੈ, ਉਦੋਂ ਇਹ ਕਿਰਦਾਰ ਵੀ ਸਿੱਖਾਂ ਵਾਲੇ ਨਿਭਾਉਂਦੇ ਆ, ਤੇ ਉਦੋਂ ਇਹ ਕੁਝ ਕੁ ਟਾਈਮ ਲਈ ਬਣ ਵੀ ਸਿੱਖ ਜਾਂਦੇ ਆ ਤੇ ਕਰੋੜਾਂ ਰੁਪਈਆ ਲੈ ਕੇ ਤਿੱਤਰ ਹੋ ਜਾਂਦੇ ਆ। ਓਏ ਭਰਾਵੋ, ਮੈਂ ਗੱਲ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ, ਸਮਝੋ ਪੰਜਾਬੀਓ। ਮੈਂ ਸਿੱਖ ਭਰਾਵਾਂ ਨੂੰ ਸਮਝਾਉਣਾ ਚਾਹੁੰਦਾ ਕਿ ਇਹ ਪਹਿਰੂਪੀਏ ਨੇ, ਸਿੱਖ ਨਹੀਂ ਹੈਗੇ। ਜਦੋਂ ਇਹਨਾਂ ਨੇ ਫਿਲਮਾਂ ਬਣਾਉਣੀਆਂ ਨੇ, ਸਾਡਾ ਆਸਰਾ ਤੱਕਦੇ ਆ, ਕਿਉਂਕਿ ਸਭ ਤੋਂ ਉੱਚੇ ਕਿਰਦਾਰ ਜੇ ਹੈਗੇ ਤਾਂ ਸਿੱਖਾਂ ਦੇ ਆ, ਸਭ ਤੋਂ ਵੱਧ ਕੁਰਬਾਨੀਆਂ ਹੈਗੀਆਂ ਨੇ ਤਾਂ ਸਿੱਖਾਂ ਦੀਆਂ ਨੇ। ਇਹ ਕਿਰਦਾਰ ਸਿੱਖਾਂ ਦੇ ਦਿਖਾਉਂਦੇ ਆ ਫਿਲਮਾਂ ਦੇ ਵਿੱਚ, ਪਰ ਅਸਲ ਦੇ ਵਿੱਚ ਕਿਰਦਾਰ ਨਹੀਂ ਬਣਾ ਪਾਏ ਆਪਦੇ। ਜਦੋਂ ਗਰਾਊਂਡ ਪੱਧਰ ਤੇ ਖੜਨਾ ਹੈ, ਉਦੋਂ ਇਹ ਭੁੱਲ ਜਾਂਦੇ ਆ ਕਿਰਦਾਰਾਂ ਨੂੰ, ਉਦੋਂ ਇਹਨਾਂ ਦੇ ਯਾਦ ਨਹੀਂ ਆਉਂਦੇ। ਉਦੋਂ ਇਹ ਫਿਰ ਸਰਦਾਰਾਂ ਨੂੰ ਭੁੱਲ ਕੇ ਨਚਾਰਾਂ ਨਾਲ ਖੜਦੇ ਆ। ਤੇ ਅੱਜ ਇਹ ਆਪਣੇ ਆਪ ਨੂੰ ਬੜੇ ਸਿੱਖ ਕਹਾਉਣ ਲੱਗੇ ਹੋਏ ਆ ਕਿ ਸਾਡੇ ਵਰਗਾ ਕੋਈ ਸਿੱਖ ਹੀ ਹੈ ਨਹੀਂ।
ਅਸੀਂ ਸਿੱਖੀ ਤੇ ਫਿਲਮ ਬਣਾਈ ਹੈ। ਓਏ ਭਰਾਵੋ, ਗਰਾਊਂਡ ਪੱਧਰ ਤੇ ਵੀ ਸਿੱਖੀ ਨਾਲ ਖੜ ਜਿਆ ਕਰੋ, ਉਦੋਂ ਕਿਉਂ ਨਹੀਂ ਯਾਦ ਆਉਂਦੀ ਸਿੱਖੀ? ਅੱਜ ਸਾਡੇ ਲੋਕ ਵੀ ਭਾਵੁਕ ਹੋ ਕੇ ਇਹਨਾਂ ਦੀ ਫਿਲਮ ਦੇਖਣ ਜਾਣਗੇ ਤੇ ਇਹਨਾਂ ਨੂੰ ਕਰੋੜਾਂ ਰੁਪਈਆ ਐਨ ਗਿਫਟ ਦੇ ਵਿੱਚ ਹੱਥ ਤੇ ਧਰ ਦੇਣਗੇ ਵੀ ਆਹ ਚੱਕੋ। ਭਾਵੇਂ ਤੁਸੀਂ ਗਰਾਊਂਡ ਪੱਧਰ ਤੇ ਸਿੱਖੀ ਦੇ ਖਿਲਾਫ ਹੋ, ਭਾਵੇਂ ਗਰਾਊਂਡ ਪੱਧਰ ਤੇ ਸਿੱਖੀ ਦਾ ਵਿਰੋਧ ਕਰਦੇ ਹੋ, ਪਰ ਤੁਸੀਂ ਅੱਜ ਸਾਡੀ ਤੇ ਫਿਲਮ ਬਣਾਤੀ, ਆਹ ਚੱਕੋ ਕਰੋੜਾਂ ਰੁਪਈਆ ਤੇ ਬੰਬੇ ਬਹਿ ਜਾਓ ਜਾ ਕੇ, ਤੇ ਅਗਲਿਆਂ ਨੂੰ ਕਮਾ ਕੇ ਦੇ ਦੇਣਗੇ, 7-8 ਪੀੜ੍ਹੀਆਂ ਨਹੀਂ ਮੁੱਕਦਾ। ਅਸੀਂ ਇਦਾਂ ਦੇ ਹੋ ਗਏ ਆਂਗੇ। ਇਹ ਇਹੀ ਗਿੱਪੀ ਗਰੇਵਾਲ ਛੋਟੇ ਐਕਟਰਾਂ ਨੂੰ ਇਹਨੇ ਹੀ ਉੱਠਣ ਦਿੱਤਾ। ਜਿੰਨੇ ਛੋਟੇ ਐਕਟਰ ਉੱਠਣਾ ਚਾਹੁੰਦੇ ਸੀ, ਇਹਨੇ ਗਿੱਚੀ ਤੋਂ ਮਰੋੜ ਕੇ ਦੱਬ ਤੇ। ਇਹੀ ਗਿੱਪੀ ਗਰੇਵਾਲ ਹੈ। ਤੇ ਅੱਜ ਜਦ ਮੈਂ ਕਿਹਾ ਸੀ ਉਦੋਂ ਵੀ ਕਿ ਪੰਜਾਬੀ ਉਹ ਆਉਣਗੇ, ਇਹ ਫਿਲਮਾਂ ਬਣਾਉਣਗੇ, ਕਿਰਦਾਰ ਸਿੱਖਾਂ ਵਾਲੇ ਚਾਹੁਣਗੇ, ਪਰ ਕਰੋੜਾਂ ਰੁਪਏ ਕਮਾ ਕੇ ਚਲੇ ਜਾਣਗੇ। ਜਦੋਂ ਸਾਨੂੰ ਲੋੜ ਹੋਊ, ਜਦੋਂ ਅਸੀਂ ਕਿਤੇ ਇਹਨਾਂ ਨੂੰ ਕਹਾਂਗੇ ਗਰਾਊਂਡ ਪੱਧਰ ਤੇ ਆ ਕੇ ਕੌਮ ਨਾਲ ਖੜੋ, ਉਦੋਂ ਇਹਨਾਂ ਨੇ ਖੜਨਾ ਨਹੀਂ, ਉਦੋਂ ਇਹਨਾਂ ਨੇ ਨਚਾਰਾਂ ਸਾਥ ਦੇਣਾ। ਅੱਜ ਉਹੀ ਗੱਲ ਹੋ ਗਈ ਪੰਜਾਬੀਓ, ਅੱਜ ਉਹੀ ਗੱਲ ਹੋ ਗਈ। ਮੈਂ ਆਪਣੀ ਕੌਮ ਨੂੰ ਕਹਿਣਾ ਚਾਹਣਾ ਕਿ ਜੇ ਕੌਮ ਅੱਜ ਇਹਨਾਂ ਦਾ ਬਾਈਕਾਟ ਕਰੇ ਤਾਂ ਇਹਨਾਂ ਨੂੰ ਅਕਲ ਆਊਗੀ, ਇਹਨਾਂ ਨੂੰ ਪਤਾ ਲੱਗੂਗਾ ਕਿ ਜਿਹੜੇ ਸਿੱਖਾਂ ਦੇ ਸਿਰ ਤੋਂ ਅਸੀਂ ਕਰੋੜਾਂ ਰੁਪਏ ਕਮਾਉਨੇ ਆ, ਗਰਾਊਂਡ ਪੱਧਰ ਤੇ ਵੀ ਉਹਨਾਂ ਲਈ ਕੋਈ ਹਾਂ ਦਾ ਨਾਰਾ ਮਾਰ ਦਿਆ ਕਰੀਏ, ਗਰਾਊਂਡ ਪੱਧਰ ਤੇ ਵੀ ਅਸੀਂ ਉਹਨਾਂ ਨਾਲ ਖੜ ਜਿਆ ਕਰੀਏ। ਇਹਨਾਂ ਨੂੰ ਫੇਰ ਅਕਲ ਆਊਗੀ ਪੰਜਾਬੀਓ, ਜੇ ਇਹਨਾਂ ਦੀ ਫਿਲਮ ਦਾ ਤੁਸੀਂ ਬਾਈਕਾਟ ਕਰੋਗੇ। ਪੈਸੇ ਕਮਾਉਣ ਲਈ ਇਹਨਾਂ ਦੇ ਸਿੱਖ ਯਾਦ ਆ ਜਾਂਦੇ ਆ, ਤੇ ਪਰ ਜਦੋਂ ਸਿੱਖ ਭਰਾ ਕੋਈ ਜਿਹਦੇ ਪਿਤਾ ਦੀ ਕੁਰਬਾਨੀ ਬਹੁਤ ਵੱਡੀ ਹੋਵੇ, ਜਿਹਦੀ ਮਾਤਾ ਦੀ ਬਹੁਤ ਵੱਡੀ ਕੁਰਬਾਨੀ ਹੋਵੇ, ਮਾਤਾ ਬਿਮਲ ਕੌਰ ਦੀ, ਉਦੋਂ ਇਹ ਭੁੱਲ ਜਾਂਦੇ ਆ ਕਿ ਸਾਹਮਣੇ ਕੌਣ ਇਲੈਕਸ਼ਨ ਲੜ ਰਿਹਾ ਹੈ। ਉਦੋਂ ਇਹ ਕਰਮੀਤ ਅਨਮੋਲ ਦੇ ਕਾਗਜ਼ ਵੀ ਭਰਾਉਣ ਆਏ, ਉਹਨੂੰ ਜਿਤਾਉਣ ਵੀ ਆਏ, ਬਹੁਤ ਜ਼ੋਰ ਲਾਇਆ। ਪਰ ਉਹ ਤਾਂ ਫਰੀਦਕੋਟ ਦੇ ਲੋਕਾਂ ਦਾ ਮੈਂ ਧੰਨਵਾਦ ਕਰਦਾ ਕਿ ਤੁਸੀਂ ਪਹਿਚਾਣ ਕਰ ਲਈ, ਤੁਸੀਂ ਕੌਮ ਦਾ ਸਿਰ ਉੱਚਾ ਕੀਤਾ, ਤੁਸੀਂ ਇੱਕ ਕੌਮੀ ਬੰਦੇ ਨੂੰ ਜਿਤਾਇਆ ਜਿਹਦੇ ਪਿਤਾ ਦੀ ਕੁਰਬਾਨੀ ਬਹੁਤ ਵੱਡੀ ਆ, ਕਦੇ ਵੀ ਭੁਲਾਈ ਨਹੀਂ ਜਾ ਸਕਦੀ, ਤੁਸੀਂ ਉਹਨੂੰ ਜਿਤਾਇਆ। ਪਰ ਇਹਨਾਂ ਨਚਾਰਾਂ ਨੇ ਕੋਈ ਕਸਰ ਨਹੀਂ ਛੱਡੀ ਸੀ, ਜਿਹੜੇ ਅੱਜ ਪੱਗਾਂ ਬੰਨ੍ਹ ਕੇ ਸਾਡੀ ਕੌਮ ਤੋਂ ਕਰੋੜਾਂ ਰੁਪਈਆ ਪੈਸਾ ਇਕੱਠਾ ਕਰਨਾ ਚਾਹੁੰਦੇ ਆ। ਇਹਨਾਂ ਨਚਾਰਾਂ ਨੇ ਕੋਈ ਕਸਰ ਨਹੀਂ ਛੱਡੀ ਸੀ, ਪੂਰਾ ਜ਼ੋਰ ਤੱਕ ਲਾਤਾ ਸੀ। ਤਾਂ ਦੇਵ ਖਰੋੜ ਵਰਗੇ ਕਹਿੰਦੇ ਅਸੀਂ ਤਾਂ ਆਪਣੇ ਯਾਰ ਨਾਲ ਖੜੇ ਸੀ। ਉਹ ਫਿਰ ਤੂੰ ਸਿੱਖ ਨਹੀਂ, ਇਤਿਹਾਸ ਪੜ੍ਹ ਸਿੱਖਾਂ ਦਾ ਕੀ ਹੈ, ਇਤਿਹਾਸ ਦੇ ਵਿੱਚ ਕੀ ਲਿਖਿਆ ਹੈ। ਇਤਿਹਾਸ ਦੱਸਦਾ ਕਿ ਕੌਮ ਦੀ ਖਾਤਰ ਸਾਡੇ ਗੁਰੂਆਂ ਨੇ ਆਪਣੇ ਪਰਿਵਾਰ ਤੱਕ ਵਾਰਤੇ ਸੀ, ਆਪਣੇ ਮਾਂ-ਬਾਪ ਤੱਕ ਵਾਰਤੇ ਸੀ, ਛੋਟੇ-ਛੋਟੇ ਬੱਚੇ ਨੀਹਾਂ 'ਚ ਚਿਣੇ ਗਏ ਸੀ। ਆਪਣਾ ਪਰਿਵਾਰ ਛੱਡ ਕੇ ਗੁਰੂ ਗੋਬਿੰਦ ਸਿੰਘ ਜੀ ਜੰਗਲਾਂ ਦੇ ਵਿੱਚ ਚਲੇ ਗਏ ਸੀ। ਤੇ ਆ ਦੇਵ ਖਰੋੜ ਕਹਿੰਦਾ ਸਿੱਖੀ ਇੱਕ ਪਾਸੇ ਹੈ ਤੇ ਮੇਰਾ ਯਾਰ ਇੱਕ ਪਾਸੇ ਹੈ। ਤੇ ਭਰਾਵਾ, ਫਿਰ ਤੂੰ ਸਿੱਖ ਨਾ ਕਹਿ ਕਿ ਤੂੰ ਸਿੱਖ ਹੈ। ਉਹ ਇੱਕ ਪਾਸੇ ਕੌਮੀ ਬੰਦਾ ਖੜਿਆ ਹੋਵੇ ਜਿਹਨੇ ਕੌਮ ਲਈ ਕਿੱਡੀ ਵੱਡੀ ਕੁਰਬਾਨੀ ਕੀਤੀ ਹੈ, ਇੱਕ ਪਾਸੇ ਉਹ ਬੰਦੇ ਖੜੇ ਹੋਣ ਜਿਨ੍ਹਾਂ ਨੇ ਕੌਮ ਦੇ ਨੌਜਵਾਨਾਂ ਨੂੰ ਚੱਕ ਕੇ NSA ਲਾ ਕੇ ਡਿਬਰੂਗੜ੍ਹ ਸੁੱਟਤਾ ਹੋਵੇ, ਤੇ ਤੁਸੀਂ ਜਾ ਕੇ ਉਹਨਾਂ ਨਾਲ ਖੜਦੇ ਹੋ। ਤੇ ਪਰ ਜਦੋਂ ਫਿਲਮਾਂ ਦੇ ਵਿੱਚ ਗੱਲ ਆ ਜਾਂਦੀ ਹੈ ਤੇ ਫਿਰ ਸਾਡਾ ਕਿਰਦਾਰ ਕਰਦੇ ਹੋ ਤੇ ਕਰੋੜਾਂ ਰੁਪਈਆ ਭਾਵੁਕ ਕਰਕੇ ਸਾਡੀ ਇਸ ਕੌਮ ਨੂੰ ਤੇ ਪੈਸੇ ਇਕੱਠੇ ਕਰਕੇ ਬੰਬੇ ਚਲੇ ਜਾਂਦੇ ਹੋ। ਪਾਣੀ ਕਿਹਨਾਂ ਦੇ ਭਰਦੇ ਹੋ? ਸਰਕਾਰਾਂ ਦੇ, ਸਰਕਾਰਾਂ ਦਾ ਪਾਣੀ ਭਰਦੇ ਹੋ। ਜੇ ਗੱਲ ਇਹ ਗਲਤ ਹੈ ਤਾਂ ਦੱਸੋ ਭਰਾਵੋ। ਅੱਜ ਉਹੀ ਗਿੱਪੀ ਗਰੇਵਾਲ ਪੱਗ ਬੰਨ੍ਹ ਕੇ ਕਹਿੰਦਾ ਕਿ ਮੇਰੀ ਫਿਲਮ ਦੇਖਣ ਜਾਓ, ਆਪਣੀ ਫਿਲਮ ਦੀ ਪ੍ਰਮੋਸ਼ਨ ਤੇ ਇੰਨੇ ਕੁ ਪੈਸੇ ਲਾ ਦਿੰਦਾ, ਗੱਲਾਂ ਹੀ ਛੱਡ ਦੋ। ਤੇ ਅਸੀਂ ਸਭ ਕੁਝ ਭੁੱਲ ਜਾਂਦੇ ਆ ਪਿਛਲਾ। ਓਏ ਆ ਤਾਂ ਹੁਣ ਦੀ ਗੱਲ ਹੈ, ਸਾਰੇ 5-7 ਮਹੀਨੇ ਹੋਏ ਐ ਤੁਹਾਡੀ ਕੌਮ ਦੇ ਖਿਲਾਫ ਜਾ ਕੇ ਫਰੀਦਕੋਟ ਖੜ ਗਏ ਸੀ ਇਹ ਸਾਰੇ, ਜੋ ਅੱਜ ਸਿੱਖੀ ਭੇਸ ਦੇ ਵਿੱਚ ਆ ਕੇ ਪਹਿਰੂਪੀਏ ਬਣ ਕੇ ਸਾਡੇ ਤੋਂ ਕਰੋੜਾਂ ਰੁਪਈਆ ਕਮਾਉਣਾ ਚਾਹੁੰਦੇ ਆ। ਅਸੀਂ ਸਮਝੀਏ ਗੱਲ ਨੂੰ ਕਿ ਗੱਲ ਕਿੱਧਰ ਨੂੰ ਜਾ ਰਹੀ ਹੈ। ਆਹ ਦੇਖ ਲਓ, ਇਹ ਆਪਣੀ ਫਿਲਮ ਚਲਾਉਣ ਦੀ ਖਾਤਰ ਕੀ ਕੀ ਕਰ ਰਹੇ ਆ।
ਕਿਵੇਂ ਆ ਪਖੰਡੀ ਸਾਧਾਂ ਦੇ ਪੱਗਾਂ ਬੰਨ੍ਹ ਕੇ ਪੈਰਾਂ ਤੇ ਸਿਰ ਧਰੀ ਬੈਠੇ ਆ ਵੀ ਸਾਡੀ ਫਿਲਮ ਕਾਮਯਾਬ ਹੋ ਜੇ। ਉਹ ਲਾਹਨਤ ਉਹ ਇਹਨਾਂ ਦੇ ਪੱਲੇ ਹੈ ਨਹੀਂ ਕੁਛ, ਕੱਖ ਨਹੀਂ ਹੈਗਾ ਇਹਨਾਂ ਪੱਲੇ। ਐਵੇਂ ਨਾ ਇੱਕ ਗੱਲ ਤੇ ਜਾ ਕੇ ਇਹਨਾਂ ਦੇ ਪੈਰੀਂ ਬਹਿ ਜਾ ਕਰੋ।
ਆਹ ਦੇਖ ਲਓ, ਇਹ ਕਿਰਦਾਰ ਨੇ ਬੰਨ੍ਹ ਕੇ ਸਿਰਾਂ ਤੇ ਪੱਗਾਂ ਤੇ ਸਾਧਾਂ ਦੇ ਗਿੱਟਿਆਂ 'ਚ ਬੈਠੇ ਆ ਯਾਰ, ਸਾਧਾਂ ਦੇ ਪੈਰਾਂ 'ਚ ਬੈਠੇ ਆ, ਉਹ ਸਿਰਫ ਆਪਦੀ ਫਿਲਮ ਚਲਾਉਣ ਦੇ ਲਈ। ਇਹ ਕੱਲੀ ਫਿਲਮ ਦੇ ਵਿੱਚ ਕਿਰਦਾਰ ਨਿਭਾ ਲੈਂਦੇ ਆ ਸਿੱਖਾਂ ਲਈ, ਕਿਉਂਕਿ ਕਰੋੜਾਂ ਰੁਪਈਆ ਕਮਾਉਣਾ ਵੀ ਹੁੰਦਾ, ਸਾਡੀ ਕੌਮ ਪਿੱਛੇ ਵੀ ਲੱਗ ਜਾਂਦੀ ਹੈ। ਪਰ ਜੇ ਗਰਾਊਂਡ ਪੱਧਰ ਤੇ ਆਉਂਗੇ ਭਰਾਵੋ, ਗਰਾਊਂਡ ਪੱਧਰ ਤੇ ਇਹ ਉਹ ਸਾਧਾਂ ਦੀਆਂ ਚੌਕੀਆਂ ਭਰਦੇ ਆ। ਆ ਸੀਚੇਵਾਲ ਦੇ ਗੋਡਿਆਂ 'ਚ ਬੈਠੇ ਆ। ਉਹੀ ਸੀਚੇਵਾਲ ਜਿਹਨੂੰ ਜਦੋਂ ਤੱਕ ਕੋਈ ਅਹੁਦਾ ਨਹੀਂ ਮਿਲਿਆ ਸੀ ਸਰਕਾਰ 'ਚ, ਜਦੋਂ ਤੱਕ ਇਹ ਆ ਸੰਸਦ ਮੈਂਬਰ ਨਹੀਂ ਬਣਿਆ ਸੀ, ਰਾਜ ਸਭਾ ਮੈਂਬਰ ਨਹੀਂ ਬਣਿਆ ਸੀ, ਉਦੋਂ ਤੱਕ ਤਾਂ ਪਾਣੀ ਵੀ ਗੰਧਲੇ ਸੀ ਪੰਜਾਬ ਦੇ, ਉਦੋਂ ਤੱਕ ਤਾਂ ਬੁੱਢਾ ਨਾਲਾ ਵੀ ਜ਼ਹਿਰੀਲਾ ਸੀ, ਉਦੋਂ ਤੱਕ ਤਾਂ ਵਾਤਾਵਰਨ ਵੀ ਖਰਾਬ ਸੀ, ਸਰਕਾਰਾਂ ਧਿਆਨ ਨਹੀਂ ਦਿੰਦੀਆਂ ਸੀ। ਤੇ ਜਿੱਦੇ ਜਿੱਦੇ ਇਹਨੂੰ ਕੋਈ ਅਹੁਦਾ ਮਿਲ ਗਿਆ, ਜਿੱਦੇ ਇਹ ਰਾਜ ਸਭਾ ਦਾ ਮੈਂਬਰ ਸਰਕਾਰ ਨੇ ਬਣਾਤਾ, ਤੇ ਉਹਦੇ ਦੀ ਸਰਕਾਰ ਚੰਗੀ ਹੋ ਗਈ, ਵਾਤਾਵਰਨ ਵੀ ਸ਼ੁੱਧ ਹੋ ਗਿਆ, ਬੁੱਢਾ ਜਿਹੜਾ ਨਾਲਾ ਹੈ ਉਹ ਵੀ ਚੰਗਾ ਹੋ ਗਿਆ, ਪਾਣੀ ਵੀ ਸਹੀ ਹੋ ਗਿਆ, ਤੇ ਜੈਤੋ ਜਿਹੜੀ ਜੀਰੇ ਫੈਕਟਰੀ ਸੀ ਉਹਦੇ ਵੀ ਸੈਂਪਲ ਕਹਿੰਦਾ ਸਹੀ ਆ ਗਏ। ਇਹ ਸਭ ਕੁਝ ਹੀ ਭੁੱਲ ਗਿਆ, ਇਹ ਸਭ ਕੁਝ ਹੀ ਭੁੱਲ ਬੈਠਾ ਹੈ। ਇਹ ਕਹਿੰਦਾ ਵਾਤਾਵਰਨ ਵੀ ਠੀਕ ਹੈ, ਪਾਣੀ ਵੀ ਠੀਕ ਨੇ, ਸਾਰਾ ਕੁਝ ਹੀ ਠੀਕ ਆ, ਅਹੁਦਾ ਮਿਲ ਗਿਆ, ਕੁਰਸੀ ਤੇ ਜਾ ਕੇ ਬਹਿ ਜਾਂਦਾ ਰਾਜ ਸਭਾ 'ਚ। ਚਲੋ ਜੀ, ਕਿਹੜਾ ਪੰਜਾਬ, ਕਿਹੜਾ ਵਾਤਾਵਰਨ, ਕਿਹੜੇ ਪਾਣੀ, ਕਿਹੜੇ ਲੋਕ, ਕਿਹੜਾ ਕੈਂਸਰ, ਕਿਹੜਾ ਕਾਲਾ ਪੀਲੀਆ, ਆਹ ਕੁਛ ਰਹਿ ਗਿਆ ਬਸ। ਤੇ ਇਹ ਲੋਕ ਪੱਗਾਂ ਬੰਨ੍ਹ ਕੇ ਇਹਦੇ ਪੈਰਾਂ 'ਚ ਬੈਠੇ ਆ। ਇਹ ਸਰਕਾਰੀ ਬੰਦੇ ਆ, ਇਹ ਸਰਕਾਰੀ ਸਾਧ ਹੈ। ਕਦੋਂ ਸਮਝੋਗੇ ਪੰਜਾਬੀਓ? ਇਹਨਾਂ ਪਹਿਰੂਪੀਆਂ ਤੋਂ ਬਾਹਰ ਆਓ ਤੇ ਜਿਹੜੇ ਲੋਕ ਗਰਾਊਂਡ ਪੱਧਰ ਤੇ ਸਾਡੇ ਨਾਲ ਨਹੀਂ ਚੱਲਦੇ, ਸਾਡੀ ਮਦਦ ਨਹੀਂ ਕਰਦੇ, ਜੇਕਰ ਉਹ ਸਾਡੇ ਕਿਰਦਾਰਾਂ 'ਚ ਕੋਈ ਫਿਲਮ ਬਣਾਉਂਦੇ ਆ ਤਾਂ ਉਹਨਾਂ ਦਾ ਬਾਈਕਾਟ ਕਰੋ। ਹੋਰ ਬਹੁਤ ਚੰਗੇ ਲੋਕ ਨੇ ਜਿਹੜੇ ਸਾਡੀ ਕੌਮ ਨਾਲ ਖੜਦੇ ਆ, ਬਥੇਰੇ ਐਕਟਰ ਨੇ, ਉਹਨਾਂ ਦੇ ਕਿਰਦਾਰਾਂ 'ਚ ਦੇਖ ਲਾਂਗੇ ਜੇ ਕੋਈ ਚੰਗੀ ਮੂਵੀ ਦੇਖਣੀ ਹੈ। ਤੇ ਇੱਥੇ ਵਿਦਵਾਨ ਵੀ ਆਉਣਗੇ, ਬਾਈ ਚੰਗੀ ਫਿਲਮ ਹੈ, ਅਰਦਾਸ ਨਾਮ ਹੈ, ਤੁਸੀਂ ਵਿਰੋਧ ਕਰਦੇ ਹੋ। ਮੈਂ ਫਿਲਮ ਦਾ ਵਿਰੋਧ ਨਹੀਂ ਕਰਦਾ, ਮੈਂ ਇਹਨਾਂ ਪਹਿਰੂਪੀਆਂ ਦਾ ਵਿਰੋਧ ਕਰਦਾ ਜਿਹੜੇ ਸਾਡੀ ਕੌਮ ਦੇ ਗਰਾਊਂਡ ਪੱਧਰ ਤੇ ਖਿਲਾਫ ਨੇ ਤੇ ਊਂ ਇਹ ਸਾਡੇ ਕਿਰਦਾਰ ਬਣਾ ਕੇ ਸਾਥੋਂ ਕਰੋੜਾਂ ਰੁਪਇਆ ਕਮਾਉਣਾ ਚਾਹੁੰਦੇ ਆ। ਹੈਗੇ ਮੁੰਡੇ ਬਹੁਤ, ਰੱਬੀ ਕੰਧੋਲੇ ਵਰਗੇ ਮੁੰਡੇ ਹੈਗੇ ਆ, ਹੋਰ ਚੰਗੇ ਚੰਗੇ ਐਕਟਰ ਹੈਗੇ ਆ, ਕਲਸੀ ਵਰਗੇ ਭਰਾ ਸਾਡੇ ਜਿਹੜੇ ਡਿਬਰੂਗੜ੍ਹ ਬੈਠੇ ਆ ਉਹ ਹੈਗੇ ਆ, ਉਹਨਾਂ ਦੇ ਕਿਰਦਾਰਾਂ 'ਚ ਦੇਖ ਲਾਂਗੇ ਮੂਵੀਆਂ, ਉਹ ਬਣਾ ਸਕਦੇ ਆ ਅਰਦਾਸ। ਪਰ ਇਹਨਾਂ ਬੁੱਚੜਾਂ ਨੂੰ ਕਿਉਂ ਕਰੋੜਾਂ ਰੁਪਇਆ ਕਮਾ ਕੇ ਦੇਣਾ ਬਾਈ? ਇਹਨਾਂ ਨੇ ਸਾਨੂੰ ਪਾਗਲ ਸਮਝਿਆ ਹੋਇਆ ਯਾਰ। ਇਹ ਪੱਗਾਂ ਸਿਰ ਫਸਾਈ ਫਿਰਦੇ ਆ, ਇਹ ਕਰੋੜਾਂ ਰੁਪਇਆ ਕਮਾਉਣਾ ਚਾਹੁੰਦੇ ਆ ਸਾਡੀ ਕੌਮ ਦੇ ਉੱਪਰੋਂ। ਗਰਾਊਂਡ ਪੱਧਰ ਤੇ ਇਹ ਕਹਿੰਦੇ ਅਸੀਂ ਆਪਣੇ ਯਾਰ ਨਾਲ ਖੜਾਂਗੇ। ਉਦੋਂ ਯਾਦ ਕਰਨੀ ਸੀ ਸਿੱਖੀ, ਉਦੋਂ ਕਿਉਂ ਨਹੀਂ ਯਾਦ ਕੀਤੀ ਇਹਨਾਂ ਨੇ ਵੀ ਹਾਂ ਅਸੀਂ ਆਪਣੀ ਕੌਮ ਨਾਲ ਖੜ੍ਹੇ ਆਂ? ਓਏ ਕਰਮਜੀਤ ਸਿਆਂ, ਤੂੰ ਸਾਡਾ ਯਾਰ ਹੈ, ਰਹੇਗਾ, ਪਰ ਅਸੀਂ ਆਪਣੀ ਕੌਮ ਨਾਲ ਖੜ੍ਹੇ ਆਂ, ਕੌਮ ਤੋਂ ਵੱਧ ਕੇ ਕੁਛ ਨਹੀਂ।